ਐਸਐਟਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਮੈਡੀਸਨ ਇਨਫੋਰਮੇਸ਼ਨ ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮੱਗਲਰ ਵੇ ਨੂੰ ਕਹਿ ਸਕਦੇ ਆ ਪਰ ਚਾਰ ਮੁਕਦਮੇ ਤੇ ਦਰਜ ਨੇ ਕਾਰਮਜ਼ੱਟ ਤਿੰਨ ਐਨਡੀਪੀਐਸ ਦੇ ਨੇ ਪੁਰਾਣੇ ਇਹ ਜਿਹੜਾ ਮੋਟਰਸਾਈਕਲ ਉੱਤੇ ਵੇ ਨੂੰ ਇਧਰ ਮੁੜਿਆ ਤੇ ਇੱਥੇ ਸਿਲਫ ਹੋ ਗਿਆ ਮੋਟਰਸਾਈਕਲ ਆ ਗਿਆ ਦਾ ਤੇ ਉਸ ਤੋਂ ਬਾਅਦ ਇਹਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਹੜਾ ਆਪਣੇ ਨਸ਼ਾ ਵਿਰੋਧ ਜਿਹੜੀ ਕੈਂਪੇਨ ਯੁੱਧ ਛੇੜਿਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਹਦੇ ਵਿੱਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਦੇ ਖਿਲਾਫ ਐਕਸ਼ਨ ਚਲਾ ਰਹੇ ਆਂ ਔਰ ਇਹਦੇ ਵਿੱਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਮਿਲਿਸ ਇਨਫੋਰਮੇਸ਼ਨ ਕਿ ਜਿਹੜਾ ਹੈਗਾ ਸਾਹਿਲ ਇਲੀਅਸ ਨੀਲਾ ਬੜਾ ਨੋਟੋਰੀਅਸ ਪੈਡਲਰ ਤੇ ਸਮੱਗਲਰ ਇਹਨੂੰ ਕਹਿ ਸਕਦੇ ਆ ਆਪਾਂ ਚਾਰ ਮੁਕਦਮੇ ਤੇ ਦਰਜ ਨੇ ਕਾਰਮਜ਼ਕਦਾ ਤਿੰਨ ਐਨਡੀਪੀਐਸ ਦੇ ਨੇ ਪੁਰਾਣੇ ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ ਚ ਘੁੰਮਦੇ ਕੰਮ ਦੇ ਸਦਰ ਏਰੀਏ ਦੇ ਜੂਰਿਸਡਿਕਸ਼ਨ ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ ਇਹ ਉਸ ਤੋਂ ਬਾਅਦ ਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਸ ਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਐਸ.ਆਈ. ਅਮਰ ਸਿੰਘ ਨੇ ਜਿਹੜਾ ਚੌਕੀ ਇੰਚਾਰਜ ਫੈਜ਼ਪੁਰਾ ਉਹਨੇ ਆਪਣੇ ਸਰਵਿਸ ਰਵਾਲਵਰ 9mm ਤੋਂ ਰਿਟੈਲੀਟਰੀ ਫਾਈਲ ਕੀਤਾ ਆਪਣੀ ਸੈਲਫ ਡਿਫੈਂਸ ਉਹ ਇਹਦੇ ਲੱਗਿਆ ਮਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪੀਟਲ ਦਾਖਲ ਕਰਾਇਆ ਗਿਆ ਬਾਕੀ ਦੀ ਤਫਤੀਸ਼ جاری ਹੈ ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਔਰ ਮੈਂ ਇਸ ਗੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋਅ ਅਪ ਕੀਤਾ ਚਾਹੇ ਦੂਸਰੇ ਥਾਣੇ ਦੀ ਜੂਡਿਕਸ਼ਨ ਤੱਕ ਜਾ ਕੇ ਵੀ ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮ ਇਨਜੈਕਟ ਦਾ ਜਿੱਥੇ ਇਹ ਇਨਕਾਊਂਟਰ ਹੋਇਆ ਦੋ ਥਾਣਿਆਂ ਦੇ ਵਿੱਚ ਇਹ ਕੋਈ ਵਾਰਦਾਤ ਹਾਂਜੀ ਦੇਰ ਆ ਹਾਂਜੀ ਕਿ ਹੋਰ ਵੀ ਸਾਥੀ ਨੇ ਨਹੀਂ ਦੇ ਹੋਰ ਵੀ ਹੈਗੇ ਜੀ ਉਹਨਾਂ ਨੂੰ ਫਾਲੋਅ ਕਰ ਰਹੇ ਆਂ ਆਪਾਂ ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਹੋਣ ਵਾਲੇ ਤੇ ਨਾਲੇ ਰਿਕਵਰੀ ਵੀ ਹੋਏਗੀ ਦੋ ਸਰ ਵੈਪਨ ਕਿਹੜਾ ਮਿਲੇ ਨਸ਼ਾ ਤਸਕਰ ਹੈ ਜੀ ਨਾਲ ਗੈਂਗਸਟਰ ਵੀ ਕਹਿ ਸਕਦੇ ਆ बिकॉज ਇਹ ਨਾਲ ਵੈਪਨ ਵੀ ਰੱਖਦਾ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ ਦੇ ਹਾਂਜੀ ਵੈਪਨ ਇਹ ਤੋਂ 32 ਬੋਰ ਦਾ ਮਿਲਿਆ ਜੀ ਜਿਸ ਤੇ ਜਿਸ ਤੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ ਸੀ ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਇਹ ਇੱਕ ਇਹਦੇ ਵੱਲੋਂ ਚੱਲੀ ਇੱਕ ਰਿਟੈਲੀਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਨਾਲ ਕੱਲਾ ਸੀ ਜਾਂ ਕੋਈ ਹੋਰ ਵੀ ਨਾਲ ਰੱਖੀ ਸੀ ਇਹਰੇ ਨਾਲ ਨਹੀਂ ਕੱਲ ਤਾਂ ਕੱਲਾ ਹੀ ਸੀਗਾ ਇਹ ਬਾਕੀ ਇਹਦੇ ਨਾਲ ਸਾਥੀ ਆ ਉਹਨਾਂ ਤੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿੰਨੀ ਉਮਰ ਹੈ ਦੀ ਹੁਣੀ ਹੈ ਮੇਰੇ ਖਿਆਲ 22 22 ਸਾਲ ਰਾਤ ਲੇਟ ਆਲਮੋਸਟ 12 ਦੇ ਨੇੜੇ ਢੜੀ ਹੈ ਸਰ ਇਹ ਦੋ ਦੋ ਮੁਕਤਮੇ ਦਰਜ ਹੋਏ ਜੀ ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋਅ ਅਪ ਚਾਕੇ ਇੱਥੇ ਜਦੋਂ ਇਨਕਾਊਂਟਰ ਹੋਇਆ ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ ਸਰ ਕਿੰਨੀ ਦੇਰ ਤੋਂ ਬਾਹਰ ਸੀ ਹਾਂਜੀ ਹਾਂਜੀ ਸਰ ਕਿੰਨੀ ਦੇਰ ਤੋਂ ਬਾਹਰ ਸੀ ਉਹ ਚੈੱਕ ਕਰਦੇ ਹਾਂ ਜੀ ਸਾਰਾ ਦਾ ਜੇਲ ਰਿਕਾਰਡ ਵਗੈਰਾ ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਹਾਂ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਪੈਸ਼ ਕੀਤਾ ਜਾਵੇ ਸਰ ਕਿੰਨੀ ਦੇਰ ਤੋਂ ਕਾਫੀ ਧੇਰ ਤੋਂ ਮੁਕਦਮੇ ਹੈਗੇ ਜੀ ਤੁਸੀਂ ਦੇਖੋ ਤਾਂ ਚਾਰ ਮੁਕਦਮੇ ਹਨ ਤਿੰਨ ਐਨਡੀਪੀਐਸ ਦੇ ਕਾਰਮਜ਼ੈਕਟ ਦੇ ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਤਾਂ ਹੈ ਹੀ ਹੈ ਨਾ ਜੀ ਥੈਂਕ ਯੂ